ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤਾਂ ਆਪਾਂ ਗੱਲ ਕਰ ਰਹੇ ਹਾਂ ਭਗਤ ਕਬੀਰ ਜੀ ਬਾਰੇ। ਤਾਂ ਜਿਹੜੇ ਉਸ ਟਾਈਮ ਦੇ ਸਾਧੂ, ਬ੍ਰਾਹਮਣ, ਜ਼ਿਮੀਂਦਾਰ ਜਾਂ ਕਾਜੀ ਸੀਗੇ, ਤਾਂ ਉਹਨਾਂ ਨੇ ਦੇਖਿਆ ਕਿ ਇੱਕ ਨੀਵੀਂ ਜਾਤ ਦਾ ਜੁਲਾਹਾ ਨੀਰੇ ਦਾ ਪੁੱਤਰ ਭਗਤ ਕਬੀਰ ਇੱਕ ਉੱਚ ਅਵਸਥਾ ਦਾ ਮਾਲਕ ਬਣ ਚੁੱਕਿਆ ਜਾਂ ਉਸ ਅਵਸਥਾ ਦੇ ਵਿੱਚ ਇਹ ਪ੍ਰਵੇਸ਼ ਕਰ ਚੁੱਕਿਆ। ਤਾਂ ਜਿਹੜੇ ਕਾਸ਼ੀ ਦੀਆਂ ਗਲੀਆਂ ਸੀ, ਆਸ਼ਰਮ ਸੀਗੇ, ਮੰਦਰ ਸੀਗੇ ਤੇ ਜਿਹੜਾ ਗੰਗਾ ਦਾ ਕੰਢਾ ਸੀਗਾ, ਕਿਨਾਰਾ ਸੀ, ਉੱਥੇ ਭਗਤ ਕਬੀਰ ਜੀ ਜਿਹੜੀ ਰਾਮ ਦੀ ਧੁਨ ਸੀ ਉਹ ਗਾਉਂਦੇ ਫਿਰਦੇ ਰਹਿੰਦੇ ਸੀਗੇ। ਤਾਂ ਜਿਹੜੀ ਭਗਤ ਕਬੀਰ ਜੀ ਦੀ ਇਹ ਚਰਚਾ ਘਰ ਘਰ ਦੇ ਵਿੱਚ ਹੋਣ ਲੱਗੀ, ਕੋਈ ਉਹਨਾਂ ਨੂੰ ਮਾੜਾ ਕਹਿੰਦਾ, ਕੋਈ ਉਹਨਾਂ ਨੂੰ ਚੰਗਾ ਕਹਿੰਦਾ, ਪਰ ਸਾਰਿਆਂ ਦੇ ਵਿੱਚ ਇੱਕ ਤਲਖੀ ਸੀ, ਕਾਹਲੀ ਸੀ ਜਾਣਨ ਦੀ ਵੀ ਭਗਤ ਕਬੀਰ ਜੀ ਦਾ ਜਿਹੜਾ ਗੁਰੂ ਆ ਉਹ ਕੌਣ ਹੈ। ਤਾਂ ਉਹਨਾਂ ਨੂੰ ਐਂ ਲੱਗਦਾ ਸੀ ਵੀ ਇਹ ਕਿਤੇ ਨਗੂਰਾ ਤਾਂ ਨਹੀਂ ਫਿਰਦਾ ਗਾ। ਤਾਂ ਜਦੋਂ ਕਿਸੇ ਨੂੰ ਵੀ ਇਸ ਗੱਲ ਦਾ ਜਵਾਬ ਨਹੀਂ ਮਿਲਿਆ ਵੀ ਭਗਤ ਕਬੀਰ ਜੀ ਦਾ ਗੁਰੂ ਕੌਣ ਆ, ਤਾਂ ਰਸਤੇ ਦੇ ਵਿੱਚ ਇੱਕ ਸਾਧੂ ਤੁਰੇ ਜਾ ਰਹੇ ਸੀਗੇ, ਤਾਂ ਉਹਨਾਂ ਨੇ ਭਗਤ ਕਬੀਰ ਜੀ ਨੂੰ ਆਪ ਹੀ ਪੁੱਛ ਲਿਆ ਵੀ ਤੇਰਾ ਗੁਰੂ ਕੌਣ ਹੈ? ਤਾਂ ਭਗਤ ਕਬੀਰ ਜੀ ਕਹਿੰਦੇ ਵੀ ਮੇਰਾ ਗੁਰੂ ਸਵਾਮੀ ਰਾਮਾਨੰਦ ਗੋਸਾਈ ਹੈ। ਜਦੋਂ ਇਸ ਗੱਲ ਦਾ ਪਤਾ ਲੱਗਿਆ ਉਸ ਟਾਈਮ ਲੋਕਾਂ ਨੂੰ, ਤਾਂ ਉਹਨਾਂ ਨੇ ਹੈਰਾਨਗੀ ਮੰਨੀ। ਤਾਂ ਸਵਾਮੀ ਰਾਮਾਨੰਦ ਜੀ ਵੀ ਇਸ ਦੇ ਗੁਰੂ ਆ, ਇਹ ਗੱਲ ਕਾਸ਼ੀ ਦੇ ਵਿੱਚ ਇੱਕ ਜੰਗਲ ਦੀ ਅੱਗ ਦੀ ਤਰ੍ਹਾਂ ਫੈਲ ਗਈ। ਤਾਂ ਜਿਹੜੇ ਉਸ ਟਾਈਮ ਹੰਕਾਰੀ ਸੀਗੇ ਜਾਤ ਦੇ, ਉਹ ਸਵਾਮੀ ਰਾਮਾਨੰਦ ਜੀ ਕੋਲੇ ਗਏ ਤੇ ਸਵਾਮੀ ਰਾਮਾਨੰਦ ਜੀ ਨੂੰ ਕਹਿੰਦੇ ਵੀ ਇਹ ਤੁਸੀਂ ਸਹੀ ਨਹੀਂ ਕੀਤਾ, ਇੱਕ ਨੀਵੀਂ ਜਾਤ ਦਾ ਜਲਾਹ ਜਿਹੜਾ ਕਬੀਰ ਹੈ ਉਹਨੂੰ ਤੁਸੀਂ ਧਰਮ ਉਪਦੇਸ਼ ਦੇ ਦਿੱਤਾ। ਤਾਂ ਇਹ ਗੱਲ ਸੁਣ ਕੇ ਸਵਾਮੀ ਰਾਮਾਨੰਦ ਜੀ ਸੋਚ ਵਿੱਚ ਪੈ ਗਏ ਤੇ ਉਹ ਸੋਚਣ ਲੱਗੇ ਵੀ ਮੈਂ ਕਦੋਂ ਕਬੀਰ ਜੀ ਨੂੰ ਜਿਹੜਾ ਗੁਰ ਉਪਦੇਸ਼ ਦੇ ਦਿੱਤਾ, ਵੀ ਧਰਮ ਉਪਦੇਸ਼ ਦੇ ਦਿੱਤਾ। ਤਾਂ ਸਵਾਮੀ ਰਾਮਾਨੰਦ ਜੀ ਇੱਕ ਮਿੱਠ ਬੋਲੜੀ ਦੇ ਵਿੱਚ, ਬਾਣੀ ਦੇ ਵਿੱਚ ਕਹਿੰਦੇ ਵੀ ਹੇ ਭਗਤੋ, ਵੀ ਮੈਂ ਕਬੀਰ ਨੂੰ ਕੋਈ ਧਰਮ ਉਪਦੇਸ਼ ਨਹੀਂ ਦਿੱਤਾ ਹੈਗਾ, ਤੁਸੀਂ ਭਗਤ ਕਬੀਰ ਨੂੰ ਇੱਥੇ ਆਪ ਸੱਦ ਲਓ ਤੇ ਤੁਹਾਨੂੰ ਸਾਰਾ ਮਾਜਰਾ ਉਹ ਆਪ ਹੀ ਦੱਸ ਦੇਊਗਾ। ਤਾਂ ਜਦੋਂ ਭਗਤ ਕਬੀਰ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਸਵਾਮੀ ਰਾਮਾਨੰਦ ਜੀ ਨੇ ਉਹਨਾਂ ਨੂੰ ਬੁਲਾਇਆ, ਤਾਂ ਉਹ ਬਹੁਤ ਖੁਸ਼ ਹੋਏ ਤੇ ਕੁਝ ਸਾਧੂਆਂ ਦੇ ਨਾਲ ਭਗਤ ਕਬੀਰ ਜੀ ਸਵਾਮੀ ਰਾਮਾਨੰਦ ਜੀ ਦੇ ਆਸ਼ਰਮ ਵਿੱਚ ਆ ਗਏ। ਤਾਂ ਆਉਣ ਸਾਰ ਉਹਨਾਂ ਨੇ ਸਵਾਮੀ ਰਾਮਾਨੰਦ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਉਹਨਾਂ ਦੇ ਸਾਹਮਣੇ ਖੜੇ ਹੋ ਗਏ। ਤਾਂ ਸਵਾਮੀ ਰਾਮਾਨੰਦ ਜੀ ਨੇ ਭਗਤ ਕਬੀਰ ਜੀ ਨੂੰ ਪਹਿਲਾ ਸਵਾਲ ਪੁੱਛਿਆ ਵੀ ਤੇਰਾ ਗੁਰੂ ਕੌਣ ਹੈ, ਵੀ ਰਾਮ ਭਗਤ ਤੇਰਾ ਗੁਰੂ ਕੌਣ ਹੈ? ਤਾਂ ਭਗਤ ਕਬੀਰ ਜੀ ਕਹਿੰਦੇ ਵੀ ਮੇਰਾ ਗੁਰੂ ਸਵਾਮੀ ਰਾਮਾਨੰਦ ਜੀ ਹੈ। ਤਾਂ ਸਵਾਮੀ ਰਾਮਾਨੰਦ ਜੀ ਕਹਿੰਦੇ ਵੀ ਮੈਂ ਤੈਨੂੰ ਕੋਈ ਗੁਰਉਪਦੇਸ਼ ਤਾਂ ਦਿੱਤਾ ਹੀ ਨਹੀਂ, ਵੀ ਕਦੋਂ ਦਿੱਤਾ? ਤਾਂ ਭਗਤ ਕਬੀਰ ਜੀ ਨਿਮਰਤਾ ਦੇ ਵਿੱਚ ਆ ਕੇ ਦੋਨੇ ਹੱਥ ਜੋੜ ਕੇ ਕਹਿੰਦੇ ਵੀ ਹੇ ਗੁਰੂ ਦਾਤਾ, ਹੇ ਗੁਰਦੇਵ, ਵੀ ਮੈਂ ਮੰਨਦਾ ਵੀ ਤੁਸੀਂ ਚੇਲਿਆਂ ਦੇ ਵਿੱਚ ਬਿਠਾ ਕੇ ਮੈਨੂੰ ਕੋਈ ਗੁਰ ਉਪਦੇਸ਼ ਨਹੀਂ ਦਿੱਤਾ, ਪਰ ਮੈਂ ਫਿਰ ਵੀ ਤੁਹਾਡਾ ਭਗਤ ਬਣ ਗਿਆ। ਤਾਂ ਫਿਰ ਭਗਤ ਕਬੀਰ ਜੀ ਨੇ ਸਾਰੀ ਹੱਡਬੀਤੀ ਦੱਸੀ, ਜਿਹੜੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਚਰਚਾ ਕਰੀ ਹੈ ਇਤਿਹਾਸ ਦੇ ਵਿੱਚ। ਤਾਂ ਅੱਜ ਲਈ ਇੰਨਾ ਹੀ। ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬੋਲਦਿਆਂ ਤੋਂ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਆਪਣਾ ਬੱਚਾ ਤੇ ਆਪਣਾ ਭਰਾ ਸਮਝ ਕੇ ਮਾਫ ਕਰਿਓ। ਤਾਂ ਤਦ ਲਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।